ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਹੋਰ ਨਵਾਂ ਰਿਸ਼ਤਾ ਲੈ ਕੇ ਆਏ ਜੀ ਤੁਹਾਡੇ ਵਾਸਤੇ। ਜੱਟ ਸਿੱਖ ਪਰਿਵਾਰ ਦਾ ਲੜਕਾ ਜੀ ਤੇ ਪੁਲਿਸ ਦੇ ਵਿੱਚ ਜੌਬ ਕਰ ਰਿਹਾ ਜੀ ਲੜਕਾ। ਤਾਂ ਲੜਕੇ ਦਾ ਜਿਹੜਾ ਕੱਦ ਆ ਜੀ 6 ਫੁੱਟ ਆ। ਲੜਕੇ ਦੀ ਪੜ੍ਹਾਈ ਦੀ ਗੱਲ ਕਰਾਂਗੇ, ਕੁਆਲੀਫਿਕੇਸ਼ਨ BA, MA political science ਨਾਲ ਕੀਤੀ ਹੋਈ ਹੈ ਜੀ। PGDCA ਲੜਕੇ ਨੇ ਕੀਤੀ ਹੋਈ ਹੈ ਜੀ। ਤੇ ਲੜਕੇ ਦਾ ਜਿਹੜਾ ਬਰਥ ਆ, ਬੋਰਨ ਆ, 1995 ਦਾ ਬੋਰਨ ਆ ਜੀ ਲੜਕਾ। ਲੜਕੇ ਦੀਆਂ ਦੋ ਸਿਸਟਰ ਆ ਜੀ, ਦੋਨੋਂ ਮੈਰਿਡ ਹੈ ਜੀ। ਤੇ ਲੜਕੇ ਦੇ ਪਿਤਾ ਜੀ ਵੀ ਪੁਲਿਸ ਦੇ ਵਿੱਚ ਜੌਬ ਕਰਦੇ ਸੀ, ASI retire ਹੈ ਜੀ। ਬਠਿੰਡਾ ਏਰੀਆ ਜੀ। ਤੇ ਲੜਕੀ ਕਿਸੇ ਵੀ ਮਹਿਕਮੇ ਦੇ ਵਿੱਚ ਬਿਨਾਂ ਪੰਜਾਬ ਪੁਲਿਸ ਤੋਂ ਸਿਵਲ ਡਿਪਾਰਟਮੈਂਟ ਦੇ ਵਿੱਚ ਜੌਬ ਕਰਦੀ ਹੋਵੇ ਚਾਹੀਦੀ ਹੈ ਜੀ। ਲੜਕੇ ਨੂੰ 6 ਕਿੱਲੇ ਜ਼ਮੀਨ ਆਉਂਦੀ ਹੈ ਜੀ, ਇਕੱਲਾ ਇਕੱਲਾ ਲੜਕਾ। ਤਾਂ ਜਿਹਨੇ ਵੀ ਰਿਸ਼ਤਾ ਲੈਣਾ, ਸੰਪਰਕ ਕਰ ਸਕਦੇ ਹੋ। ਲੜਕਾ ਬਹੁਤ ਸੋਹਣਾ ਸੁਨੱਖਾ ਤੇ ਸੋਹਣਾ ਸੁਨੱਖੀ ਹੀ ਕੁੜੀ ਚਾਹੀਦੀ ਹੈ। ਖਾਨਦਾਨੀ ਪਰਿਵਾਰ ਦਾ ਲੜਕਾ ਜੀ ਤੇ ਵਧੀਆ ਖਾਨਦਾਨੀ ਪਰਿਵਾਰ ਦੀ ਹੀ ਲੜਕੀ ਚਾਹੀਦੀ ਹੈ ਜੀ। ਜਿਹਨੂੰ ਵੀ ਰਿਸ਼ਤਾ ਚਾਹੀਦਾ, ਸੰਪਰਕ ਕਰ ਸਕਦੇ ਹੋ ਜੀ। ਧੰਨਵਾਦ।